ਵੇਖੋ, ਤੁਸੀਂ ਵੀ ਇੱਥੇ ਸਾਰਾ ਕੁਝ ਵੇਖਿਆ। ਇਹਨਾਂ ਦੇ ਵਿੱਚੋਂ ਸਾਨੂੰ ਕਹਿ ਰਹੇ ਆ ਵੀ ਨਸ਼ਾ ਕੀਤਾ। ਮੈਂ ਕਹਿੰਦੀ ਆ, ਜਿੰਨੇ ਅਫਸਰ ਖਲੋਤੇ ਨੇ ਆ, ਜਿੰਨੇ ਸਾਡੇ ਲਾਗੇ, ਸਾਰਿਆਂ ਦਾ ਮੈਡੀਕਲ ਕਰਾ ਲੈਣ ਤੇ ਦੱਸ ਦੇਣ ਕਿੰਨੇ ਕਿੰਨੇ ਨਹੀਂ ਪੀਤੀ। ਸਾਡੀਆਂ ਬੀਬੀਆਂ ਦੇ ਉੱਤੇ ਇਹਨਾਂ ਹੱਥ ਚੁੱਕੇ ਆ, ਚਪੇੜਾਂ ਮਾਰੀਆਂ ਇਹਨਾਂ ਨੇ, ਵਾਲ ਖੋਹੇ ਉਹਨਾਂ ਦੇ, ਇੱਥੋਂ ਤੱਕ ਕਿ ਇੰਨੀ ਗੰਦੀ ਸ਼ਬਦਾਵਲੀ ਵਰਤੀ ਗਈ ਆ ਪ੍ਰਸ਼ਾਸਨ ਵੱਲੋਂ। ਤੇ ਜਿਹੜੀ ਉਹੀ ਗੱਲ ਸੱਚ ਹੋ ਗਈ, ਪੰਜਾਬ ਨੂੰ ਯੂਪੀ ਬਣਾਊਗਾ ਇਹ ਭਗਵੰਤ ਮਾਨ। ਸਾਡੀ ਗੱਲ ਯਾਦ ਰੱਖਿਓ ਲੋਕੋ, ਜੇ ਹੁਣ ਵੀ ਘਰਾਂ ਚੋਂ ਨਾ ਨਿਕਲੇ, ਸਾਨੂੰ ਘਰਾਂ ਚੋਂ ਕੱਢ ਕੱਢ ਮਰਵਾਊਗਾ ਇਹ ਪੁਲਿਸ ਦੇ ਹੱਥੋਂ। ਜੇ 90-95 ਦਾ ਦੌਰ ਇਹ ਨਾ ਦੁਹਰਾਊਗਾ ਤੇ ਸਾਡੇ ਉੱਤੇ ਲਾਹਨਤ ਪਾਇਓ, ਕਿਉਂਕਿ ਜੋ ਧੱਕੇਸ਼ਾਹੀ ਇੱਥੇ ਪੁਲਿਸ ਨੇ ਕੀਤੀ ਆ, ਬੀਬੀਆਂ ਨੂੰ ਧੂਹ ਧੂਹ ਮਾਰਿਆ ਇਹਨਾਂ ਨੇ, ਤੇ ਇਹਨਾਂ ਨੂੰ ਐਡਾ ਕਿਹੜਾ ਡਰ ਪੈ ਗਿਆ ਸੀ? ਉਹ ਕਿਹੜਾ ਕੋਈ ਅੱਤਵਾਦੀ ਸੀ? ਉਹਦੇ ਉੱਤੇ ਕਿਹੜੇ ਯੂਏਪੀਏ ਦੇ ਪਰਚੇ ਸੀਗੇ? ਇੱਕ ਕਿਸਾਨ ਆਗੂ, ਉਹਦੇ ਤੋਂ ਤੁਹਾਨੂੰ ਇੰਨਾ ਡਰ? ਯਾਰ, ਤੁਹਾਨੂੰ ਤਾਂ ਹੱਦ ਹੀ ਕਰ ਦਿੱਤੀ ਅੱਜ ਪ੍ਰਸ਼ਾਸਨ ਨੇ। ਲੱਖ ਲਾਹਨਤ ਇਹੋ ਜਿਹੀ ਸਰਕਾਰ ਤੇ, ਤੇ ਲੱਖ ਲਾਹਨਤ ਇਹੋ ਜਿਹੇ ਪ੍ਰਸ਼ਾਸਨ ਤੇ।
ਪੁਲਿਸ ਪ੍ਰਸ਼ਾਸਨ ਨੂੰ ਜਿਹੜੇ ਨੇ ਲਗਾਤਾਰ
ਸਿਵਲ ਬੰਦੇ ਲਿਆ ਕੇ, ਸਿਵਲ ਦੇ ਬੰਦੇ ਲਿਆ ਕੇ ਸਾਡੀਆਂ ਜਨਾਨੀਆਂ ਉੱਤੇ ਇਹਨਾਂ ਸਰਕਾਰੀ ਬੰਦਿਆਂ ਨੇ ਸਾਡੇ ਤੇ ਚੜ੍ਹਾਏ ਇਸ ਸਰਕਾਰ ਨੂੰ ਜਵਾਬ ਦੇਣਾ ਪਊਗਾ।
ਗੁੰਡੇ ਲਿਆਂਦੇ ਇਹਨਾਂ ਨੇ। ਅੱਜ ਅਸੀਂ ਮੀਡੀਆ ਰਾਹੀਂ ਇੱਕ ਗੱਲ ਦੱਸਣਾ ਚਾਹੁੰਦੇ ਆ। ਗੱਲ ਅੱਜ ਸਾਡੇ ਗੁਰਪ੍ਰਤਾਪ ਸਿੰਘ ਪ੍ਰਧਾਨ ਨੂੰ ਤੁਸੀਂ ਗ੍ਰਿਫਤਾਰ ਕਰ ਲਿਆ, ਜੇਲ੍ਹ ਭੇਜਤਾ।
ਆਹ ਵੇਖ ਲਓ, ਆਪ ਵੇਖ ਸਕਦੇ ਹੋ ਤੁਸੀਂ। ਆਹ ਵੇਖੋ, ਆਹ ਵੇਖੋ, ਜਦ ਕਿ ਮੈਂ ਛਡਾਉਂਦੀ ਪਈ ਸੀ ਅੱਗੇ ਭਾਜੀ ਨੂੰ, ਹੈਂ, ਇਹਨਾਂ ਨੇ ਹੱਥੋਂ ਪਾਈ ਵੀ ਕੀਤੀ ਆ, ਆਹ ਚਪੇੜਾਂ ਵੀ ਛੱਡੀਆਂ ਨੇ। ਹਾਂ।